ਕੀ ਨਾਮ ਤੁਹਾਡਾ?
ਨਛੱਤਰ ਸਿੰਘ ਜੀ।
ਨਛੱਤਰ ਸਿੰਘ, ਜਿਹੜਾ ਐਕਸੀਡੈਂਟ ਹੋਇਆ ਕਿੱਥੇ ਹੋਇਆ ਇਹ?
ਇਹ ਪੀਰ ਅਹਿਮਦ ਖਾਂ ਆਇਆ ਜੀ।
ਪੀਰ ਅਹਿਮਦ ਖਾਨ।
ਹਾਂਜੀ।
ਕੀ ਕਰ ਰਹੇ ਸੀ ਮਾਤਾ?
ਇਹ ਮਾਤਾ ਬਾਹਰ ਯਾਨੀ ਕਿ ਬਾਹਰ ਮਾਂਜਾ ਝਾੜੂ ਮਾਰਦੀ ਪਈ ਸੀ ਤੇ ਉਹ ਗੱਡੀ ਆਈ ਹੈ ਬੜੀ ਤੇਜ਼, ਸਕਾਰਪੀਓ ਗੱਡੀ ਹੈ, ਗੱਡੀ ਦਾ ਵੀ ਪਤਾ ਲੱਗ ਗਿਆ ਤੇ ਉਹ ਯਾਨੀ ਕਿ ਉੱਦੀ ਟਪਾਤੀ, 100 ਦੇ ਉੱਤੇ ਸਪੀਡ ਸੀ ਜਿਹੜੀ ਦੱਸਦੇ ਆ ਉੱਥੇ ਮੁੰਡੇ।
ਹੂੰ ਹੂੰ ਹਾਂ ਹਾਂ ਹੂੰ ਹੂੰ। ਲਾਪਰਵਾਹੀ ਸੀ?
ਹਾਂ, ਲਾਪਰਵਾਹੀ ਬਹੁਤ, ਨਸ਼ੇ ਨਾਲ ਧੁੱਤ ਸੀ।
ਹੂੰ ਮਾਤਾ ਦੀ
ਅੱਗੇ ਇੱਕ ਦਿਨ ਮੁੰਡੇ ਕਿਸੇ ਹੋਰ ਦੇ ਚੜਾ ਦੇਣ ਲੱਗਾ ਸੀ ਆਹੀ ਬੰਦਾ।
ਇੱਕ ਹੀ ਬੰਦਾ ਚਲਾ ਰਿਹਾ ਸੀ?
ਹਾਂ, ਸਤੀਏ ਵਾਲੇ ਦਾ ਬੰਦਾ ਪਤਾ ਲੱਗ ਗਿਆ ਜੀ।
ਅੱਛਾ, ਇੱਕ ਹੀ ਬੰਦਾ ਚਲਾ ਰਿਹਾ ਸੀ।
ਹਾਂਜੀ।
ਠੀਕ ਹੈ, ਹੁਣ ਕਾਰਵਾਈ ਇਹਦੇ ਤੇ ਹੋਣੀ ਚਾਹੀਦੀ ਹੈ ਬੰਦਾ ਫਰਾਰ।
ਕਾਰਵਾਈ ਫੁੱਲ ਹੋਣੀ ਚਾਹੀਦੀ ਹੈ ਜੀ, ਸਾਡਾ ਤਾਂ ਘਰ ਦਾ ਸੱਤਿਆ ਹੀ ਨਾਸ ਕਰ ਗਿਆ ਜੀ। ਘਰ ਦੇ ਤਾਂ ਬੱਚਿਆਂ ਦੇ ਇਹੀ ਮਾਤਾ ਸੀ ਵਿਚਾਰੀ ਤੇ ਇਹੀ ਉਹਨਾਂ ਨੇ ਮਾਰ ਕੇ ਸੱਟ ਗਿਆ ਤੇ।
ਸੀਸੀਟੀਵੀ ਵੀ ਆਈਆਂ ਤੁਹਾਡੇ ਕੋਲ ਜਿਹਦੇ ਭਾਈ ਦਾ ਆਇਆ?
ਹਾਂਜੀ ਹਾਂਜੀ, ਫੋਟੋ ਇਹ ਹੈਗੀਆਂ ਜੀ ਸਾਡੇ, ਹਾਂਜੀ ਕੈਮਰੇ 'ਚ ਜੀ।
ਕੈਮਰੇ 'ਚ ਉਹ ਕਾਰਵਾਈ ਇਹਦੇ ਤੁਹਾਡੇ ਤੇ।
ਹਾਂਜੀ ਹਾਂਜੀ।
ਤੁਹਾਡਾ?
ਸਰਵਨ ਸਿੰਘ।
ਸਰਬਨ ਸਿੰਘ, ਕਿੰਨੀ ਕੁ ਉਮਰ ਸੀ ਇਹਨਾਂ ਦੀ?
75 ਸਾਲ।
ਬਜ਼ੁਰਗ ਸੀਗੀ?
ਹਾਂਜੀ।
ਕੀ ਨਾਮ ਬਜ਼ੁਰਗ ਦਾ?
ਹਰਬੰਸ ਕੌਰ।
ਹਰਬੰਸ ਕੌਰ। ਕੀ ਹੋਇਆ ਕੀ ਹੁਣ?
ਸਾਰੇ ਬੂਹੇ ਅੱਗੇ ਬੈਠੇ ਨਾ ਗੋਹਾ ਸੈੱਟ ਕਰਦੇ ਪਏ, ਉੱਥੇ ਆਇਆ ਗੱਡੀ ਬਹੁਤ ਤੇਜ਼ ਆਈ ਸਕਾਰਪੀਓ, ਉਹਨੇ ਉੱਪਰ ਹੀ ਚੜ੍ਹਾਤੀ ਪਿੱਛੋਂ ਲਿਆ ਕੇ।
ਹਾਂਜੀ ਹਾਂਜੀ। ਬਾਹਰ ਗੋਹਾ ਤਪਦੇ ਦੇ?
ਹਾਂਜੀ।
ਸਕਾਰਪੀਓ ਕਿੱਧਰੋਂ ਆ ਰਹੀ ਸੀ?
ਸਕਾਰਪੀਓ ਅੱਛੇ ਵਾਲੀ ਸਾਈਡ ਤੋਂ ਆ ਰਹੀ ਸੀ।
ਬਹੁਤ ਤੇਜ਼ ਰਫ਼ਤਾਰ ਸੀਗੀ?
ਹਾਂਜੀ, ਘੱਟ ਤੋਂ ਘੱਟ 100, 125 ਸਪੀਡ ਤੋਂ ਲੰਘੀ ਹੋਣੀ।
ਹਾਂ ਹਾਂ। ਸੰਤੁਲਨ ਵਿਗੜਿਆ ਜਾਂ ਉੱਪਰ ਹੀ ਚੜਾਤੀ ਉਹਨੇ?
ਨਹੀਂ ਸਰ, ਉੱਪਰ ਹੀ ਚੜ੍ਹਾਤੀ।
ਉੱਚੀ ਟਪਾ।
ਡੈਥ ਹੋ ਗਈ?
ਹਾਂਜੀ।
ਹੁਣ ਕਾਰਵਾਈ ਹੋਣੀ ਚਾਹੀਦੀ ਸਕਾਰਪੀਓ।
ਹਾਂਜੀ ਸਰ।
ਦੱਸ ਜੀ, ਜਿਹੜੀ ਆਪਣੀ ਡੈੱਡ ਬੋਡੀ ਆਈ ਬਜ਼ੁਰਗ ਮਹਿਲਾ ਦੀ, ਕੀ ਹੋਇਆ ਸੀ?
ਇਹ ਬ੍ਰੌਡ ਡੈਡ ਲੈ ਕੇ ਆਏ ਸੀ, ਬ੍ਰੌਡ ਡੈਡ ਡਿਕਲੇਅਰ ਕੀਤਾ ਬਾਗੀ ਵਾਲਿਆਂ ਨੇ। ਐਕਚੁਅਲੀ ਇਹਨਾਂ ਦਾ ਐਕਸੀਡੈਂਟ ਕੇਸ ਸੀ, ਕੋਈ ਇਹਨਾਂ ਦੇ ਉੱਪਰ ਕਾਰ ਚੜਾ ਗਿਆ ਸੀ।
ਡੈੱਡ ਹੋ ਚੁੱਕਿਆ ਹੈ?
ਹਾਂਜੀ, ਬ੍ਰੌਡ ਡੈਡ ਸੀ।
ਹੁਣ ਪੋਸਟਮਾਰਟਮ ਲਈ?
ਪੋਸਟਮਾਰਟਮ ਲਈ ਮੋਰਚਰੀ ਸ਼ਿਫਟ ਕੀਤਾ ਜੀ।
ਹਾਂ, ਅਗਲੀ ਕਾਰਵਾਈ ਪੁਲਿਸ ਕਰੇਗੀ।
ਹਾਂਜੀ, ਅਗਲੀ ਕਾਰਵਾਈ।
ਕੀ ਨਾਮ ਡਾਕਟਰ ਆਪਣਾ?
ਡਾਕਟਰ ਵਿਪਾਸ਼ਾ।
ਠੀਕ।